22 ਮਈ 2025 ਨੂੰ ਅਸੀਂ ਇੰਡੀਅਨ ਇੰਸਟੀਚਿਊਟ ਆਫ ਆਰਕੀਟੈਕਟਸ ਦੇ ਮੈਂਬਰ ਤੇ ਹੋਰ ਸਾਰੇ ਆਰਕੀਟੈਕਟਸ ਅੱਜ ਇਕੱਠੇ ਹੋਏ। ਅੱਜ ਪਟਿਆਲਾ ਦੇ ਵਿੱਚ ਇੱਕ ਮੀਟਿੰਗ ਕੀਤੀ ਤੇ ਅਸੀਂ ਰਿਵਿਊ ਕੀਤਾ ਜਿਹੜਾ 20 ਅਪ੍ਰੈਲ 2025 ਤੋਂ ਮੈਨੂਅਲ ਸਿਸਟਮ ਬੰਦ ਕਰਕੇ ਆਨਲਾਈਨ ਸਿਸਟਮ ਕੀਤਾ ਗਿਆ ਸੀਗਾ, ਜਿਹੜੇ ਅਰਬਨ ਐਸਟੇਟਸ ਤੇ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦੇ ਵਿੱਚ, ਉਹਦਾ ਕੀ ਨਤੀਜਾ ਨਿਕਲਿਆ। ਉਹਦਾ ਜਿੱਥੇ ਦਾ ਅਸੀਂ ਸਰਕਾਰ ਦੀ ਇਸ ਪਹਿਲ ਨੂੰ ਜਿਹੜਾ ਹੈ ਐਪਰੀਸ਼ੀਏਟ ਕਰਦੇ ਹਾਂ ਕਿ ਚਲੋ ਠੀਕ ਹੈ, ਆਨਲਾਈਨ ਹੋਣਾ ਚਾਹੀਦਾ ਹੈ, ਟਰਾਂਸਪੇਰੈਂਸੀ ਆਣੀ ਚਾਹੀਦੀ ਹੈ। ਪਰ ਇਸ ਸਿਸਟਮ ਨਾਲ ਕੀ ਹੋਇਆ ਹੈ, ਪਿਛਲੇ 1 ਮਹੀਨੇ ਤੋਂ ਕੋਈ ਵੀ ਨਕਸ਼ਾ ਜਿਹੜਾ ਹੈ, ਨਾ ਮੋਹਾਲੀ, ਨਾ ਪਟਿਆਲਾ, ਨਾ ਜਲੰਧਰ, ਨਾ ਅੰਮ੍ਰਿਤਸਰ, ਨਾ ਬਠਿੰਡਾ, ਨਾ ਜਲੰਧਰ, ਸਾਡੇ ਕੋਲ ਜਿੰਨੀ ਕੁ ਅੱਜ ਦੀ ਰਿਪੋਰਟ ਹੈਗੀ ਹੈ, ਕੋਈ ਇੱਕ ਵੀ ਨਕਸ਼ਾ ਜਿਹੜਾ ਹੈ ਉਹ ਅਪਰੂਵ ਨਹੀਂ ਹੋ ਪਾਇਆ। ਤੇ ਸਰਕਾਰ ਨੇ ਇਮੀਡੀਏਟ ਉਹਨੂੰ ਆਨਲਾਈਨ ਸਿਸਟਮ ਦੇ ਉੱਤੇ ਲੈ ਆਏ। ਆਪਣੀ ਜਿਹੜੀ ਕਪੈਸਿਟੀ ਬਿਲਡਿੰਗ ਹੈ ਉਹ ਸਾਡੀ ਹਲੇ ਤਿਆਰ ਨਹੀਂ ਹੋਈ ਵੀ। ਤੇ ਇਸ ਨਾਲ ਦਿੱਕਤ ਕੀ ਆ ਰਹੀ ਹੈ ਕਿ ਲੋਕਾਂ ਦੇ ਨਕਸ਼ੇ ਜਿਹੜੇ ਆ ਪਾਸ ਨਹੀਂ ਹੋ ਰਹੇ। ਰੇਨੀ ਸੀਜ਼ਨ ਅੱਗੇ ਆ ਰਿਹਾ ਹੈ, ਇੱਕ ਮਹੀਨੇ ਤੋਂ ਨਕਸ਼ੇ ਪਾਸ ਨਹੀਂ ਹੋਏ। ਜੇ 15 ਦਿਨ, ਇੱਕ ਮਹੀਨੇ ਨਕਸ਼ੇ ਹੋਰ ਨਹੀਂ ਪਾਸ ਹੋਏ, ਤਾਂ ਜਿਨ੍ਹਾਂ ਲੋਕਾਂ ਨੇ ਬੇਸਮੈਂਟ ਬਣਾਉਣੀ ਹੈ, ਇੱਕ ਤਾਂ ਉਹ ਡਿਲੇ ਹੋ ਰਹੀਆਂ ਨੇ, ਹੋਰ ਕੰਸਟਰਕਸ਼ਨ ਪ੍ਰੋਸੈਸ, ਇੱਟ ਦੀ ਜਿਹੜੀ ਹੈ ਰੇਟ ਮਹਿੰਗਾ ਹੋ ਰਿਹਾ ਹੈ, ਤਾਂ ਇਹਦੇ ਨਾਲ ਆਮ ਪਬਲਿਕ ਨੂੰ ਜਿਹੜਾ ਹੈ ਬਹੁਤ ਪ੍ਰੋਬਲਮ ਆ ਰਹੀ ਹੈ ਸਾਰੇ ਅਰਬਨ ਐਸਟੇਟਾਂ ਦੇ ਵਿੱਚ ਤੇ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦੇ ਜਿਨ੍ਹਾਂ ਦੇ ਨਕਸ਼ੇ ਰੋਕੇ ਹੋਏ ਨੇ। ਤੇ ਇਸ ਵਿੱਚ ਇਹਦੇ ਨਾਲ ਨਾਲ ਇਹ ਵੀ ਹੈ ਕਿ ਜਦ ਅਸੀਂ ਕੋਈ ਚੀਜ਼ ਲੈ ਕੇ ਜਾ ਰਹੇ ਹਾਂ ਤਾਂ ਜਿਹੜੀ ਕੰਪਨੀ ਆਲਰੇਡੀ ਪ੍ਰੀ ਡੀਸੀਆਰ ਜਿਹੜਾ ਆਨਲਾਈਨ ਸਾਫਟਵੇਅਰ ਸਿਸਟਮ ਹੈ, ਜਦ ਅਸੀਂ ਉਹਨੂੰ ਸਵਾਲ ਕਰਦੇ ਹਾਂ ਤਦ ਉਹ ਵੀ ਕਹਿੰਦੇ ਨੇ ਕਿ ਸਾਨੂੰ ਇਸ ਸਵਾਲ ਦਾ ਕੋਈ ਨਤੀਜਾ ਕੱਢਣ ਲਈ ਜਾਂ ਉਹਦਾ ਸੋਲੂਸ਼ਨ ਕੱਢਣ ਲਈ ਸਾਨੂੰ ਥੋੜਾ ਟਾਈਮ ਚਾਹੀਦਾ। ਇਹ ਤੋਂ ਇਹ ਪਤਾ ਲੱਗਦਾ ਹੈ ਕਿ ਪ੍ਰੀ ਡੀਸੀਆਰ ਜਿਹੜਾ ਸਾਫਟਵੇਅਰ ਹੈ ਉਹ ਹਲੇ ਵੀ ਪੂਰੀ ਤਰੀਕੇ ਨਾਲ ਤਿਆਰ ਨਹੀਂ। ਅਸੀਂ ਦਾਅਵਾ ਕਰਦੇ ਹਾਂ ਓਪਨਲੀ ਕਿ ਉਹ ਹਲੇ ਪੰਜਾਬ ਦੇ ਜਿਹੜੇ ਬਾਈਲਾਜ਼ ਹੈ ਉਹਦੇ ਵਾਸਤੇ ਕੰਪੈਟੀਬਲ ਨਹੀਂ ਹੈ। ਤੇ ਜਦ ਤੱਕ ਇਹ ਸਾਰੀ ਕਪੈਸਿਟੀ ਬਿਲਡਿੰਗ ਨਹੀਂ ਹੋ ਜਾਂਦੀ, ਇਹ ਮੈਨੂਅਲ ਸਿਸਟਮ ਓਪਨ ਹੋਣਾ ਚਾਹੀਦਾ ਹੈ। ਨਹੀਂ ਤਾਂ ਜਿਹੜੇ ਨੋ ਕੰਸਟਰਕਸ਼ਨ ਚਾਰਜਿਸ ਲੋਕਾਂ ਦੇ ਉੱਤੇ ਪੈਣਗੇ ਤੇ ਕਾਸਟ ਆਫ ਕੰਸਟਰਕਸ਼ਨ ਜਿਹੜੀ ਐਕਸਟਰਾ ਬੀਅਰ ਕਰਨੀ ਪਏਗੀ, ਆਲਰੇਡੀ ਅਸੀਂ ਮਹਿੰਗਾਈ ਦੇ ਦੌਰ 'ਚ ਚੱਲ ਰਹੇ ਹਾਂ, ਤਾਂ ਇਹਦੇ ਨਾਲ ਬਹੁਤ ਨੁਕਸਾਨ ਹੋਏਗਾ। ਤੇ ਅਸੀਂ ਕਾਫੀ ਵਾਰ ਸਾਡੇ ਜਿਹੜੇ ਆਰਕੀਟੈਕਟਸ ਨੇ ਉਹ ਇੱਕ ਡੈਲੀਗੇਸ਼ਨ ਹਾਇਰ ਅਥਾਰਟੀਜ਼ ਨੂੰ ਮਿਲਿਆ। ਰੀਸੈਂਟਲੀ ਅੱਜ ਹੀ ਇੱਕ ਪ੍ਰਿੰਸੀਪਲ ਸੈਕਟਰੀ ਮਿਸਟਰ ਵਿਜੇ ਗਰਗ ਜੀ ਨੂੰ ਜਿਹੜਾ ਹੈ ਸਾਡਾ ਡੈਲੀਗੇਸ਼ਨ ਮਿਲਿਆ ਤੇ ਉਹਨਾਂ ਨੇ ਪ੍ਰਿੰਸੀਪਲੀ ਇਹ ਕਮਿਟ ਕੀਤਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ, ਸੌਰੀ, ਪ੍ਰਿੰਸੀਪਲ ਸੈਕਟਰੀ ਵਿਕਾਸ ਗਰਗ ਜੀ ਨੂੰ ਮਿਲੇ ਨੇ ਤੇ ਉਹਨਾਂ ਨੇ ਇਹ ਪ੍ਰਿੰਸੀਪਲੀ ਜਿਹੜਾ ਹੈ ਐਗਰੀ ਕੀਤਾ ਹੈ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਅਗਰ ਤੁਹਾਡੇ ਕੋਈ ਨਕਸ਼ਾ ਨਹੀਂ ਪਾਸ ਹੁੰਦਾ ਤਾਂ ਉਹਨੂੰ ਡੀਮਡ ਅਪਰੂਵਲ ਜਿਹੜਾ ਹੈ ਮੰਨਿਆ ਜਾਏਗਾ। ਪਰ ਉਹ ਬਿਲਕੁਲ ਗੱਲ ਠੀਕ ਹੈ, ਪਰ ਇੱਥੇ ਜਦ ਮੈਂ ਆਰਕੀਟੈਕਟਸ ਨਾਲ ਗੱਲ ਕੀਤੀ ਤਾਂ ਸਾਨੂੰ ਇਹ ਪਤਾ ਲੱਗ ਰਿਹਾ ਕਿ ਨਕਸ਼ਾ ਅਪਲੋਡ ਹੀ ਨਹੀਂ ਹੋ ਰਿਹਾ। ਜਦ ਨਕਸ਼ਾ ਅਪਲੋਡ ਨਹੀਂ ਹੋ ਰਿਹਾ, ਸਿਸਟਮ ਦੇ ਵਿੱਚ ਨਹੀਂ ਜਾ ਰਿਹਾ ਤੇ ਉਹਨਾਂ ਕੋਲ ਨਹੀਂ ਜਾ ਰਿਹਾ, ਤਾਂ ਡੀਮਡ ਅਪਰੂਵਲ ਦੀ ਡੇਟ ਕਿਵੇਂ ਆਏਗੀ? ਕਿ ਆਰਕੀਟੈਕਟ ਕਿਸੇ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗੇਗਾ ਨਾ ਕਿ ਉਹ ਘਰ ਬੈਠ ਕੇ ਸੁਪਨਾ ਥੋੜ੍ਹਾ ਆਏਗਾ ਕਿ ਉਹ ਆਲਰੇਡੀ ਜਿਹੜਾ ਹੈਗਾ ਨਕਸ਼ਾ ਜਿਹੜਾ ਅਪਲੋਡ ਹੋ ਗਿਆ ਜਾਂ ਨਹੀਂ ਹੋ ਗਿਆ, ਜਾਂ ਉਹਦੇ ਅਥੈਂਟਿਸਿਟੀ ਕਿਸ ਤਰ੍ਹਾਂ ਇੱਕ ਨਾਲ ਆਏਗੀ। ਸੋ ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀ ਟੈਕਨੀਕਲੀ ਨੇ ਤੇ ਅਸੀਂ ਰਿਕੁਐਸਟ ਕਰ ਰਹੇ ਹਾਂ ਆਲਰੇਡੀ ਗਵਰਨਮੈਂਟ ਨੂੰ ਕਿ ਆਮ ਪਬਲਿਕ ਜਿਹੜੀ ਹੈ, ਬੀਇੰਗ ਆਰਕੀਟੈਕਟ ਅਸੀਂ ਇੱਕ ਵਿੱਚ ਜ਼ਰੀਆ ਹੁੰਦੇ ਹਾਂ ਸਰਕਾਰ ਔਰ ਉਹਦੇ ਵਿੱਚ, ਅਸੀਂ ਸਰਕਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਆਨਲਾਈਨ ਸਿਸਟਮ ਨੂੰ, ਪਹਿਲਾਂ ਅਸੀਂ ਈ ਨਕਸ਼ੇ ਨੂੰ ਵੀ ਕਾਮਯਾਬ ਕੀਤਾ ਹੈ ਤੇ ਇਸ ਸਿਸਟਮ ਨੂੰ ਵੀ ਕਾਮਯਾਬ ਕਰਨ ਨੂੰ ਤਿਆਰ ਆ, ਪਰ ਉਹ ਕਾਮਯਾਬ ਕਰਨ ਦੇ ਨਾਲ ਗਵਰਨਮੈਂਟ ਨੂੰ ਸਾਡੇ ਨਾਲ ਚੱਲਣਾ ਚਾਹੀਦਾ ਹੈ। ਹਲੇ ਆਫਲਾਈਨ ਸਿਸਟਮ ਨੂੰ ਅਪਲਾਈ ਕੀਤੇ ਜਾਏ, ਆਪਣੀ ਕਪੈਸਿਟੀ ਬਿਲਡਿੰਗ ਬਣਾਈ ਜਾਏ, ਸਾਡੇ ਨਾਲ ਵੇਰੀਅਸ ਮੀਟਿੰਗਸ ਕਰਕੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਸੋਲੂਸ਼ਨ ਤੇ ਲੈ ਕੇ ਜਾਇਆ ਜਾਏ, ਤਾਂ ਕਿ ਉਹ ਜਿਹੜਾ ਹੈ ਸਿਸਟਮ ਕਾਮਯਾਬ ਹੋ ਪਾਏ। ਇਹ ਨਾ ਹੋਏ ਕਿ ਉਹਨੂੰ ਸਿਸਟਮ, ਪਿਛਲੀ ਵਾਰ ਵੀ ਇੱਕ ਵਾਰ ਹੋਇਆ ਸੀਗਾ, ਮੈਂ ਮੋਹਾਲੀ ਮੀਟਿੰਗ ਦੇ ਵਿੱਚ ਸੀਗਾ ਤੇ ਅਲਟੀਮੇਟਲੀ ਉਹ ਮੋਹਾਲੀ 'ਚ ਉਹ ਸਿਸਟਮ ਨੂੰ ਡ੍ਰੌਪ ਕਰਨਾ ਪਿਆ। ਤੇ ਕਿਉਂਕਿ ਆਮ ਜਨਤਾ ਜਦ ਪ੍ਰੋਬਲਮ ਚ ਆਏਗੀ ਤਾਂ ਅਸੀਂ ਸਾਰੇ ਪ੍ਰੋਬਲਮ ਚ ਆਵਾਂਗੇ। We all here to serve the common man. Thank you.